ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀਆਂ ਤਿੰਨ ਬੱਚੀਆਂ ਸੇਲ ਲਈ ਲੈ ਕੇ ਆਏ ਹਾਂ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੀ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ।
ਨੇੜੇ ਨਿਹਾਲ ਸਿੰਘ ਵਾਲਾ ਵੀ, ਸਲਾਬਤਪੁਰਾ ਵੀ, ਭਦੌੜ, ਬਿਲਾਸਪੁਰ ਵੀ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਜੀ ਅਠਾਨਵੇਂ ਤਿੰਨ ਛਿਆਹਠ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤਿੰਨ ਨਗੀਨੇ ਅੱਜ ਫਿਰ ਹੈ, ਟੌਪ ਕਲਾਸ ਹੀ ਹੈ ਨਾ।
ਹਾਂਜੀ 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 ਬੱਚੇ ਪੂਰੇ ਟੌਪ ਦੇ।
ਮੈਂ ਕਹਿੰਦਾ ਕਿਆ ਬਾਤ ਆ। ਪਹਿਲੇ ਨੰਬਰ ਤੇ ਬੱਚਾ, ਕਿੰਨੀ ਉਮਰ ਹੈ ਇਹਦੀ?
ਇਹ ਸਾਢੇ ਪੰਜ ਮਹੀਨੇ ਦਾ ਜੀ।
ਓਕੇ ਬਾਈ ਠੀਕ ਆ।
ਹਟ ਪੁੱਤ ਹਟ।
ਝੋਲੀ ਕਿਵੇਂ, ਚਾਰ ਥਣ?
ਪੂਰੇ ਚਾਰੇ ਥਣ ਜੀ।
ਲੈ ਬਾਈ ਝੋਲੀ ਚੈੱਕ ਕਰਿਓ, ਗੁਲਾਬੀ ਥਣ, ਕੱਲਾ ਕੱਲਾ ਥਣ, ਝੋਲੀ ਇੱਕ ਨੰਬਰ।
ਅਰਮਾਡਾ ਦਾ ਬੱਚਾ ਜੀ ਆਹ। ਕੱਲਾ ਝੋਲੀ ਝੋਲੀ ਬਹੁਤ ਬੱਚੇ ਦੀ ਫੇਸ ਫੂਸ।
ਕਿਹੜੇ ਸੀਮਨ ਦਾ ਦੱਸਿਆ, ਅਰਮਾਡਾ ਦਾ?
ਇਹ ਰਮਾਡਾ ਸੈਕਸ਼ਨ ਸੀ ਬੰਦੇ।
ਓਕੇ ਬਾਈ, ਫੇਸ ਦੀ ਬਿਊਟੀ ਬੜੀ ਕਮਾਲ ਹੈ ਨਾ।
ਹਾਂਜੀ, ਕੰਨ ਕੁੰਨ ਚਾਰ ਚਾਰ ਉਂਗਲਾਂ ਦਾ ਕੰਨ ਆ ਜੀ ਬੱਚੇ ਨੂੰ।
ਨਾਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਇੱਕ ਨੰਬਰ।
ਹਾਂਜੀ ਹਾਂਜੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਬੱਚੇ ਨੂੰ।
ਫੁੱਲ ਬਰੀਡ, ਮਾਂ ਦਾ ਰਿਕਾਰਡ।
ਮਾਂ ਦਾ ਰਿਕਾਰਡ ਬਹੁਤ ਸੋਹਣਾ ਸੀ ਜੀ ਇਹਦਾ।
ਓਕੇ ਬਾਈ ਠੀਕ ਆ।
ਛੱਤੀ ਸੈਂਤੀ ਲੀਟਰ ਦਾ ਰਿਕਾਰਡ ਮਾਂ ਦਾ। ਹੌਲੀ ਤੋਂ ਹੌਲੀ ਇਹ ਖੁੱਲੇ ਰਹਿੰਦੇ ਨੇ।
ਓਕੇ ਓਕੇ, ਤੋਰਾ ਤੂਰਾ ਇੱਕ ਨੰਬਰ, ਫੁੱਲ ਬਰੀਡ ਬਾਈ। ਢਾਂਚਾ ਬੜਾ ਕਮਾਲ ਦਾ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਪੂਰੀ ਪਲੀ ਵੀ ਵੱਛੀ ਆ ਬਾਈ। ਬਰੀਡ ਬੜੀ ਆ ਕਰਮ ਵਾਲੀ ਤੇ। ਚਾਰ ਥਣ ਹੋਣਗੇ, ਗੁਲਾਬੀ ਨਾਸਾਂ ਲੈ।
ਹਾਂਜੀ, ਪੂਰਾ ਤਾਂ ਫੁੱਲ ਹੈ।
ਬਿਊਟੀ ਦੇਖੋ ਕਰਮ ਵਾਲੀ ਦੀ, ਕਿਆ ਬਾਤ ਆ।
ਆਣਾ ਵਿੱਚ ਲਿਆ ਰਿਹਾ।
ਹਾਂ ਥੋੜਾ ਖੁੱਲੀਆਂ ਆਈਆਂ ਬਾਈ, ਕਹਿੰਦਾ ਦਲਿਆਰੇ ਦੀ ਜ਼ਰੂਰ ਅਲਕਤ ਮੰਨਦੀਆਂ ਨੇ।
ਹਾਂਜੀ ਹਾਂਜੀ
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ। ਮੈਂ ਕਹਿੰਦਾ ਇੱਕ ਚੀਜ਼ ਆ ਕਿ ਨਹੀਂ।
ਹਾਂਜੀ, ਬਹੁਤ
ਹਾਂਜੀ।
ਹੂੰ ਸਹੀ ਗੱਲ ਆ, ਬਾਹਲੀ ਬਿਊਟੀ ਆ।
ਚੰਗਾ ਬੱਚਾ ਵੀਰੇ, ਸੋਹਣਾ, ਛੋਟਾ ਨਹੀਂ ਹੈਗਾ, ਪੂਰਾ ਵਧੀਆ ਬੱਚਾ ਜੀ। ਲਿਆ ਪੁੱਤ ਲਿਆ ਦੇ।
ਸਹੀ ਗੱਲ ਆ ਬਾਈ। ਲੈ ਜਾ। ਕੀ ਮੁੱਲ ਆ ਜਾਇਜ਼ ਯਾਰ?
ਮੁੱਲ ਫੋਨ ਤੇ ਹੋ ਜੀ ਬੱਚੇ ਦਾ।
ਜਾਇਜ਼ ਹੀ ਹੋ।
ਹਾਂਜੀ, ਜਾਇ ਜਾਇ।
ਓਕੇ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਹੋ।
ਹਾਂਜੀ ਹਾਂਜੀ
ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹਾਂਜੀ ਹਾਂਜੀ
ਅੱਗੇ ਬਾਈ ਨੇ ਵੀਡੀਓ ਪਾਈਆਂ, ਬੱਚੇ ਟੌਪ ਕਲਾਸ ਹੀ ਹੁੰਦੇ ਆ, ਪਰ ਇੱਕ ਚੀਜ਼ਾਂ ਨੇ ਕਿ ਨਹੀਂ ਬਾਈ।
ਹਾਂਜੀ ਹਾਂਜੀ ਹਾਂਜੀ, ਬੱਚੇ ਦਾ ਰੰਗ ਕਲਰ ਦੇਖ ਲਓ ਜੀ।
ਹਾਂ ਝੋਲੀ ਝੋਲੀ ਚਾਰ ਥਣ, ਫੁੱਲ ਬਰੀਡ, ਲੱਤਾਂ ਲੁੱਤਾਂ ਦੀ ਸਿੱਧੀ, ਪਲੀ ਵੀ ਫੁੱਲ।
ਲਾ ਹਾਂਜੀ ਹਾਂ, ਪੂਰਾ ਸੋਹਣਾ ਬੱਚਾ ਜੀ। ਕਾਠਾ ਇਹ ਉਧਰੋਂ ਹੀ ਖੜਾ ਜੀ ਬੱਚੇ ਦਾ, ਛੋਟਾ ਨਹੀਂ ਹੈ, ਲੰਮਾ ਲੰਮਾ ਦਿਖਾ ਦੋ, ਫੇਸ ਦਿਖਾ ਦੇਣਾ।
ਹੂੰ ਸਹੀ ਸਹੀ ਹੈ। ਲੈ ਬਿਊਟੀ ਪੱਖ ਪੂਰਾ, ਸਹੀ ਗੱਲ ਆ ਬਾਈ।
ਲੈ ਕੰਨ ਚਾਰ ਚਾਰ ਉਂਗਲਾਂ ਹੀ ਕੰਨ ਆ ਜੀ ਬੱਚੇ ਦੇ।
ਮੂੰਹੋਂ ਬੋਲਦਾ ਯਾਰ ਬੱਚਾ।
ਹਾਂਜੀ ਹਾਂਜੀ, ਇਹਦੀ ਵੀ ਪੰਜ ਸਾਢੇ ਪੰਜ ਮਹੀਨੇ ਦੀ ਉਮਰ ਹੈ ਜੀ ਬੱਚੇ ਦੀ।
ਅੱਗੇ ਆ ਗਈ ਦੋ ਨੰਬਰ, ਇਹਦੀ ਉਮਰ? ਓਕੇ ਬਾਈ, ਕਿਹੜੇ ਸੀਮਨ ਦੀ?
ਹੈ ਜੀ।
ਡੈਨਮਾਰਕਾਂ ਦੇ ਚਾਲੀ ਇੱਕ ਵੀਹ ਦੀ ਆ ਬਈ ਆਹ।
ਚਲਿਏ,
ਓਕੇ ਬਾਈ, ਕਿੰਨਾ ਕੁ ਰਿਕਾਰਡ ਦੀ ਮਾਂ ਦਾ ਜੀ?
ਇਹਦੀ ਮਾਂ ਦਾ ਹੈਗਾ ਜੀ ਚੌਂਤੀ ਪੈਂਤੀ ਲੀਟਰ ਦਾ ਪੂਰਾ।
ਝੋਲੀ ਕਿਵੇਂ, ਚਾਰ ਥਣ?
ਹਾਂ ਜੀ, ਤੂੰ ਬੱਚੇ ਦਾ ਬੱਚਾ ਬਾਲੇ ਚੰਗੇ ਥਾਂ ਕੋਲ, ਬਾਲੇ ਚੰਗੇ ਜੀ ਬੱਚੇ ਦਾ।
ਬਾਈ ਕਿਆ ਬਾਤ ਆ, ਬਲ ਬੁਲ ਬਾਹਲੇ ਚੰਗੇ ਆ, ਚਾਰ ਥਣ ਓਕੇ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਬੱਚੇ ਨੂੰ ਨੇੜੇ ਫੜ ਕੇ ਤੋਰ।
ਬਹੁਤ ਚੰਗਾ ਬੱਚਾ, ਡੱਬ ਪ੍ਰਿੰਟ, ਕੱਦ, ਪਲੀ ਵੀ ਫੁੱਲ, ਕੋਈ ਲਿੱਸੀ ਨਹੀਂ ਲਾਵੀ ਨਹੀਂ ਕਿ ਨਹੀਂ ਬਾਈ, ਫੁੱਲ ਬਰੀਡ ਆ।
ਹਾਂਜੀ ਹਾਂਜੀ, ਫੁੱਲ ਬਰੀਡ ਆ ਬੱਚੇ ਦੀ, ਫੇਸ ਫੂਸ।
ਬਾਕੀ ਚੰਗੇ ਸੀਮਨ ਦਾ, ਬਾਕੀ ਰਿਕਾਰਡ ਬਹੁਤ ਚੰਗਾ।
ਹਾਂਜੀ,
ਲੈ ਤੋਰਾ ਤੂਰਾ ਐਨ ਓਕੇ ਆ ਕਰਮ ਵਾਲੀ, ਕਿਆ ਬਾਤ ਆ। ਪੁੜਾ ਪੜਾ ਦੇ ਕਰਮ ਵਾਲੀ ਦਾ ਕਿ ਨਹੀਂ।
ਬਹੁਤ ਚੰਗੀ ਹੈ ਜੀ।
ਬਈ ਜਿਹੜੇ ਹਿਸਾਬ ਨਾਲ ਇੰਨੇ ਪਲੇ ਵੀ ਆ, ਇੰਨੀ ਸਮਾਈ ਵਾਲੇ ਬੱਚੇ ਆ, ਛੇਤੀ ਸੀਮਨ ਲੈਣੀ ਆ ਕਿ ਨਹੀਂ?
ਹਾਂ, ਸਿੱਧੀ ਲੈ ਲੈਣੇ ਵੀਰੇ,
ਹੂੰ, ਤੋਰਾ ਤੋਰਾ।
ਇਹ ਜਿਹੇ ਬੱਚੇ ਹੀ ਵੇਖਦੇ ਵੀਰੇ, ਟ੍ਰੈਂਡੀ ਇਹ ਬੱਚਿਆਂ ਦਾ ਅੱਜ ਕੱਲ੍ਹ ਛੋਟਿਆਂ ਦਾ ਫੁੱਲ ਬੰਦਾ ਕਹਿੰਦਾ ਆਪ ਤਿਆਰ।
ਸਹੀ ਸਹੀ ਆ, ਸਹੀ ਆ ਬਾਈ, ਸਹੀ ਆ।
ਹੌਲੀ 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 ਪੁੱਤ, ਇੱਧਰ ਇੱਧਰ ਮੋੜ ਲੈ ਇੱਧਰ।
ਹੂੰ, ਬਾਹਲੀ ਜਾਨ ਵਾਲੀ ਬੱਚੀ ਆ ਕਿ ਨਹੀਂ?
ਹਾਂਜੀ ਹਾਂਜੀ,
ਖਿੱਚ ਖਿੱਚ ਲੈ ਜਾਂਦੀ ਆ ਬਾਈ ਨੂੰ। ਤੇ ਮੁੱਲ ਤਾਂ ਫਿਰ ਫੋਨ ਤੇ ਰਹੂ ਹਨਾ?
ਫੋਨ ਤੇ ਹੋ ਇੱਧਰ ਨੂੰ ਮੋੜਦਾ
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ। ਉਹ ਜਾਨ ਹੀ ਬਾਹਲੀ ਆ, ਦੁੱਧ ਪੀਤਾ ਵਾ ਬੱਚੀ ਦਾ ਦੱਸਦੀ ਆ ਕਿ ਨਹੀਂ?
ਟਾਈਮ ਮੋੜ ਕੇ ਦਿਖਾ ਦੇ। ਹਾਂਜੀ, ਦੁੱਧ ਦਾ ਦੁੱਧ ਫੀਡ ਤੇ ਭਰਿਆ ਹੋਇਆ ਬੱਚਾ ਜੀ,
ਹਾਂਜੀ।
ਹੂੰ, ਸਹੀ ਗੱਲ ਆ। ਪੂਰੀ ਖੁੱਲੀ ਖੁਰਾਕ ਖਾਧੀ ਵੀ ਆ। ਲੈ ਫੇਸ ਫੂਸ ਦੇ, ਬਿਊਟੀ ਦਾ ਫੁੱਲ ਆ ਕਰਮਾਂ ਦੀ, ਲੰਮੀ ਲੰਮੀ ਪੁੜਾ ਪੜਾ, ਝੋਲੀ ਝੋਲੀ ਇੱਕ ਨੰਬਰ ਆ ਕਰਮਾਂ ਦੀ।
ਪੂਰੇ ਲੰਮੀ ਲੰਮੇ ਬਾਲੇ ਚੰਗੇ ਬੱਚੇ ਆ ਜੀ, ਛੋਟੇ ਨਹੀਂ ਹੈਗੇ ਜੀ, ਉਹੀ ਵੀ ਇਕੱਠੇ ਜਿਹੇ ਬੱਚੇ ਹੋਣਗੇ ਵੀ ਇੱਥੇ ਆ ਕੇ ਛੋਟੇ ਨਿਕਲਣਗੇ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ।
ਝੋਲੀ ਝੋਲੀ ਦਿਖਾ ਲੈ,
ਚਾਰ ਥਣ ਪੁੜਾ ਪੜਾ ਦੇ ਕਰਮ ਵਾਲੀ ਦਾ ਕਿ ਨਹੀਂ?
ਪੂਰਾ ਪੈਟ ਜੀ, ਚਮਕ ਚਮਕ ਬੱਚੇ ਦੀ ਹੈ ਨਾ।
ਹੂੰ, ਚੀਜ਼ਾਂ ਨੇ ਬਾਈ, ਚੀਜ਼ਾਂ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਬੱਚੇ ਜੀ।
ਅੱਗੇ ਆ ਗਿਆ ਲਾਸਟ ਤੇ ਬੱਚਾ।
ਹਾਂਜੀ ਹਾਂਜੀ, ਇਸ ਪੌਣੇ ਪੰਜ ਮਹੀਨੇ ਦੇ, ਪੰਜ ਮਹੀਨੇ ਤੋਂ ਘੱਟ ਹੀ ਹੈ ਜੀ।
ਉਮਰ ਕਿੰਨੀ ਹੈ ਦੀ? ਓਕੇ, ਫੇਸ ਬੜਾ ਪਿਆਰਾ ਹਨਾ?
ਦੇਖ ਲਓ ਜੀ,
ਦੇਖੀ ਕਿੰਨੀ ਬਰੀਡ ਆ ਬਾਈ ਕਰਮ ਵਾਲੀ ਤੇ ਲੈ।
ਫੁੱਲ ਬਰੀਡ ਹੈ ਜੀ, ਦੋ ਦੋ ਉਂਗਲਾਂ ਦਾ ਕੰਨ ਹੈ ਜੀ ਬੱਚੇ ਦਾ।
ਹਾਂ, ਸਹੀ ਗੱਲ ਆ ਬਾਈ, ਬਾਹਲੀ ਬਿਊਟੀ ਆ ਤੇ ਪਈ ਵੀ ਗੋਲ ਗੋਲ ਆ ਕਰਮ ਵਾਲੀ।
ਰੋਆਂ ਦਾ ਦੇ ਗੋਲ ਆ ਜੀ ਬੱਚੇ, ਪੂਰੇ ਸੈੱਟ ਸੋਹਣੇ ਬੱਚੇ ਜੀ।
ਕਿਹੜੇ ਸੀਮਨ ਦੀ ਆ ਇਹ ਜੀ?
ਆ ਵੀ ਡੈਨਮਾਰਕਾਂ ਦੇ ਚਾਲੀ ਇੱਕ ਵੀਹ ਦੀ ਆ ਵੀਰੇ ਆ ਵੀ।
ਓਕੇ, ਝੋਲੀ ਕਿਵੇਂ ਬਾਈ?
ਬਾਹਲੀ ਚੰਗੀ ਝੋਲੀ ਆ, ਦਿਖਾ ਦਿਓ ਵੀਰੇ।
ਲੈ ਬਾਈ, ਕੱਲਾ ਕੱਲਾ ਥਣ ਇਹ ਪੂਰੀ ਵਿੱਥੀ ਦੇ ਥਣ ਪਿਆ, ਬਾਹਲੀ ਚੰਗੀ ਝੋਲੀ ਆ।
ਦੁੱਧ ਨੂੰ ਆ ਜੀ ਬੱਚੇ ਦਾ।
ਪੁੜਾ ਦੇ ਕਰਮ ਵਾਲੀ ਦਾ ਕਿ ਨਹੀਂ?
ਹਾਂਜੀ ਹਾਂਜੀ, ਪੂਰਾ ਪੈਟ ਤੋਰ ਬੱਚੇ ਨੂੰ
ਚੌੜੀ ਚੌੜੀ ਪਿੱਛੇ ਤੋਂ ਖੋਲੇ ਬਈ, ਤੋਰ ਦੇ। ਕੱਦ, ਪ੍ਰਿੰਟ, ਬਰੀਡ, ਚਮਕ, ਬਿਊਟੀ ਇੱਕ ਨੰਬਰ ਆ ਬਾਈ ਕਰਮ ਵਾਲੀ। ਫੇਸ ਦੇ ਕਰਮ ਵਾਲੀ ਦਾ ਬੜਾ ਪਿਆਰਾ। ਲੈ ਤੋਰਾ ਤੋਰਾ ਐਨ ਓਕੇ ਆ ਕਰਮ ਵਾਲੀ। ਕਿਆ ਬਾਤ ਆ ਬਾਈ।
ਟਾਈਮ ਮੋੜ।
ਤਿੰਨੇ ਹੀ ਬੱਚੇ ਬਾਈ ਇੱਕ ਦੂਜੇ ਤੋਂ ਵੱਧ ਕੇ ਆ ਕਰਮ ਵਾਲੀਆਂ ਚੀਜ਼ਾਂ ਨੇ ਇੱਕ ਬਾਈ ਦੱਸਦੀਆਂ ਕਿ ਨਹੀਂ ਬਾਈ?
ਹਾਂਜੀ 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 ਹਾਂਜੀ, ਬੱਚੇ ਮਿਲਦੇ ਨੇ ਇਕੱਠੇ ਦਾ ਬਥੇਰੇ ਕਰੀ ਜਾਂਦਾ ਜੀ, ਸੋਹਣੇ ਬੱਚੇ ਨਹੀਂ ਮਿਲਦੇ ਜੀ।
ਬਹੁਤ ਘੱਟ ਮਿਲਦੇ ਆ ਬਾਈ ਇਹੋ ਜਿਹੇ ਬੱਚੇ। ਹੂੰ, ਸਹੀ ਆ। ਹਾਂ, ਆਮ ਬੱਚੀਆਂ ਤਾਂ ਮਿਲ ਜਾਂਦੀਆਂ, ਇੰਨੇ ਚੰਗੇ ਬੱਚੇ ਨਹੀਂ ਮਿਲਦੇ ਬਾਈ।
ਛੱਡ ਦੇ ਛੱਡ ਦੇ, ਖੁੱਲੀ ਛੱਡ ਬੱਚੇ ਨੂੰ, ਖੁੱਲਾ ਛੱਡ ਕੇ ਬਾਈ ਬੰਨੇ ਫੇਸ ਕਰ ਬੱਚੇ ਦਾ, ਬੋਦੀ ਬੁੱਧੀ ਦਿਖਾ ਦੇ ਡਾਕਟਰ ਬੱਚੇ ਦੇ, ਦਿਖਾ ਦੇ ਬੱਚੇ।
ਹੂੰ, ਕਿਆ ਬਾਤ ਆ। ਲੈ ਕੱਢਣੀ ਕੁੱਢਣੀ ਚੈੱਕ ਕਰ ਬੱਚੇ ਦੀ ਕਿ ਨਹੀਂ?
ਹਾਂਜੀ, ਪੂਰੀ ਸਿਰਾ ਸਟਾਰ ਹੈ ਜੀ, ਕੱਢ ਫੋਟੋ।
ਜਿੱਦੇ ਤਿਆਰ ਹੋ ਗਈ ਬੱਚੀ ਬਾਈ ਦੱਸੂਗੀ, ਬਹੁਤ ਚੰਗੇ ਰੁਪਈਏ ਵਟਾਊਗੀ ਜਿਹੜੇ ਹਿਸਾਬ ਨਾਲ ਢਾਂਚਾ ਢੂੰਚਾ ਨਾ ਕਰਮ ਵਾਲੀ ਦਾ।
ਬਹੁਤ ਚੰਗਾ ਬੱਚਾ ਜੀ। ਹਾਂਜੀ ਹਾਂਜੀ ਹਾਂਜੀ, ਗਾਂ ਅਗਲੇ ਸੇਵਾ ਵਾਲੇ ਘਰੇ ਚਲੇ ਜਾਣ ਬੱਚੇ ਜਿਹੜੇ ਆ।
ਹੂੰ, ਬਾਕੀ ਖੁਰੇ ਵੇ ਆ, ਛੇਤੀ ਤਿਆਰ ਹੋ ਜਾਣਗੇ ਬੱਚੇ।
ਹਾਂਜੀ, ਫੀਡ ਤੇ ਪਏ ਵੇ ਦੁੱਧ, ਫੀਡ ਤੇ ਭਰੇ ਵੇ ਬੱਚੇ ਜੀ।
ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਕਹਿੰਦਾ ਫੋਨ ਤੇ ਰਹੂ, ਜਾਇਜ਼ ਹੋਊਗਾ, ਖਿੱਚ ਕੇ ਮੁੱਲ।
ਤਿੰਨਾਂ ਦੇ ਫੋਨ ਤੇ ਹੋ ਜੀ, ਜੇ ਇਕੱਠੇ ਲਊਗਾ ਸੌ ਡੇਢ ਸੌ ਕਿਲੋਮੀਟਰ ਕਿਰਾਇਆ ਫ੍ਰੀ ਹੈ, ਡੇਢ ਸੌ ਕਿਲੋਮੀਟਰ ਜੇ ਤਿੰਨੇ ਇਕੱਠੇ ਲਊਗਾ ਕੋਈ।
ਠੀਕ ਆ, ਚੱਕ ਬਾਈ ਆਫਰ ਵੀ। ਓਕੇ ਬਾਈ, ਆਫਰ ਵੀ ਰੱਖਤੀ ਬਾਈ ਨੇ।
ਹਾਂਜੀ ਹਾਂਜੀ,
ਬਾਈ ਕਹਿੰਦਾ ਸੌ ਜਾਂ ਡੇਢ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਜਿਹੜਾ ਫ੍ਰੀ ਆ।
ਡੇਢ ਸੌ ਕਿਲੋਮੀਟਰ ਤੱਕ ਫ੍ਰੀ ਹੈ ਜੀ ਜੇ ਇਕੱਠੇ ਲਊ ਤਿੰਨੇ ਬੱਚੇ।
ਓਕੇ।
ਵਧੀਆ ਸੇਵਾ ਵਾਲੇ ਘਰੇ ਚਲੇ ਜਾਣ ਯਾਰ।
ਹੂੰ, ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।